ਆਪਾਂ ਗਰਮੀ ਇੰਨੀ ਜ਼ਿਆਦਾ, ਸੂਰਜ ਤਪਣ ਡਿਆ ਕਿ ਆਪਾਂ ਨਾ ਵੇਖੋ ਐਗ ਬਣਾਉਣ ਲੱਗੇ ਆ। ਐਗ ਬਣ ਚੱਲਿਆ ਸਾਡਾ ਹੁਣ। ਵੇਖਿਆ ਕਿੰਨੀ ਗਰਮੀ ਦੇ ਨਾਲ ਮਘਣ ਡਿਆ ਵਾ ਸੂਰਜ, ਕਿੰਨਾ ਤਪਸ ਹੈ। ਘਿਓ ਵੀ ਸਾਡਾ ਸੜਨ ਲੱਗ ਗਿਆ ਉੱਪਰ ਕਿਤੇ। ਹੁਣ ਉੱਪਰ ਪਾਈਏ ਲੂਣ ਮਸਾਲਾ। ਤਿਆਰ ਹੋ ਗਿਆ ਜੀ, ਐਗ ਤਿਆਰ ਹੋ ਗਿਆ ਜੀ।